ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸਰਦਾਰ ਨਿਹਾਲ ਸਿੰਘ ਸੰਧੂ ਨਾਲ ਹੋਈ। ਬਾਬਾ ਜੀ ਝੋਰੜੀ ਬਿਰਾਜਮਾਨ ਹਨ। ਸੰਗਤਾਂ ਦਰਸ਼ਨ ਕਰਕੇ ਮਨ ਬਾਂਛਤ ਫਲ ਪ੍ਰਾਪਤ ਕਰ ਰਹੀਆਂ ਹਨ। ਹਜ਼ੂਰ ਦਾ ਇਹ ਫੁਰਨਾ ਬਣਿਆ ਕਿ 28 ਦਿਨਾਂ ਦਾ ਸੰਪਟ ਪਾਠ ਰਖਾਈਏ। ਇਸ ਫੁਰਨੇ ਅਨੁਸਾਰ ਪਾਠੀ ਬੁਲਾ ਕੇ ਸਾਰੀ ਮਰਿਆਦਾ ਸਮਝਾਈ। ਪਾਠੀ ਸਿੰਘਾਂ ਨੂੰ ਤਿਆਰ ਬਰ ਤਿਆਰ ਕਰਕੇ ਅੰਮ੍ਰਿਤ ਛਕਾ ਕੇ ਪਾਠ ਆਰੰਭ ਕਰਵਾ ਦਿੱਤਾ ਅਤੇ ਪਹਿਰੇ ਦੀ ਸੇਵਾ ਤੋਂ ਵੱਖਰੇ ਨਿਤਨੇਮ ਕਰਨਾ, ਆਪਸ ਵਿੱਚ ਗੱਲਾਂ ਨਹੀਂ ਕਰਨੀਆਂ, ਹੋਰ ਬਾਹਰੋਂ ਕਿਸੇ ਨੂੰ ਮੱਥੇ ਵੀ ਨਹੀਂ ਲੱਗਣ ਦਾ ਹੁਕਮ ਸੀ। ਰਾਤ ਨੂੰ 1:30 ਵਜੇ ਤੋਂ 3 ਵਜੇ ਤੱਕ ਰੋਲ ਲਾਉਣੀ, 3 ਤੋਂ 4:30 ਤੱਕ ਪਹਿਰਾ ਲਾਉਣਾ। ਇਸ ਤਰ੍ਹਾਂ ਰੋਜ਼ ਨਿਤਨੇਮ ਅਨੁਸਾਰ ਡਿਊਟੀ ਦੇਣੀ। ਹੋਰ ਜੋ ਵੀ ਦ੍ਰਿਸ਼ਟਾਂਤ ਜਾਂ ਚਮਤਕਾਰ ਦੇਖਣਾ, ਹਜ਼ੂਰ ਦੇ ਹੁਕਮ ਅਨੁਸਾਰ ਬੇਨਤੀ ਕਰ ਦੇਣੀ। ਰਾਤ ਨੂੰ ਕਈ ਦਫਾ ਮਰਦਾਨੇ ਦਾ ਵੀ ਕੀਰਤਨ ਸੁਣਨ ਵਿੱਚ ਆਇਆ। ਅਵਸਥਾ ਐਸੀ ਹੋ ਗਈ ਕਿ ਹੋਰ ਵੀ ਕਈ ਚਰਿੱਤਰ ਦੇਖਣ ਵਿੱਚ ਆਉਂਦੇ ਸੀ। ਜੇ ਸਾਰੇ ਖੋਲ੍ਹ ਕੇ ਦੱਸੇ ਜਾਣ ਤਾਂ ਗ੍ਰੰਥ ਬਹੁਤ ਵੱਧ ਜਾਂਦਾ ਹੈ। ਜਦੋਂ ਬਾਬਾ ਜੀ ਨੂੰ ਬੇਨਤੀ ਕਰਨੀ ਤੇ ਇਹ ਚਰਿੱਤਰ ਦੱਸਣੇ। ਹਜ਼ੂਰ ਨੇ ਕਿਹਾ, ਭਾਈ ਮੱਧ ਤੋਂ ਪਹਿਲੇ ਪਹਿਲੇ ਕਲਯੁੱਗ ਤੋਂ ਬਚਣਾ, ਉਹ ਵਿਘਨ ਪਾਉਣ ਦਾ ਯਤਨ ਕਰੇਗਾ। ਪਾਠ ਆਰੰਭ ਨੂੰ 10 ਕੁ ਦਿਨ ਹੋਏ ਤਾਂ ਇੱਕ ਦਿਨ ਅੰਮ੍ਰਿਤ ਵੇਲੇ ਕੀਰਤਨ ਦੇ ਭੋਗ ਤੋਂ ਬਾਅਦ ਨਿਹਾਲ ਸਿੰਘ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਸੀ। ਪਾਠ ਕਰਦਿਆਂ ਇਹ ਪੰਕਤੀ ਆਈ, ਹਰ ਸਿਮਰਨ ਭਏ ਸਿੱਧ ਜਤੀ ਦਾਤੇ, ਹਰ ਸਿਮਰਨ ਨੀਚ ਚੌਕੁੰਠ ਜਾਤੇ। ਉਸ ਵੇਲੇ ਅਚਨਚੇਤ ਹੀ ਇੱਕ ਕਾਲੇ ਜਿਹੇ ਭਿਆਨਕ ਰੂਪ ਵਿੱਚ ਕਿਸੇ ਨੇ ਬਾਹਾਂ ਤੋਂ ਫੜ ਕੇ ਕੰਧ ਦੇ ਨਾਲ ਪਟਕਾ ਕੇ ਮਾਰਿਆ ਤੇ ਗਿੱਚੀ ਵੀ ਘੁੱਟੀ। ਨਿਹਾਲ ਸਿੰਘ ਕੁਝ ਬੋਲ ਨਹੀਂ ਸਕਿਆ ਤੇ ਚੀਕ ਨਿਕਲ ਗਈ। ਉਸੇ ਵੇਲੇ ਬਾਬਾ ਜੀ ਨਜ਼ਰ ਆਏ ਤੇ ਬੇਨਤੀ ਕੀਤੀ, ਪਾਤਸ਼ਾਹ ਬਚਾਓ। ਹਜ਼ੂਰ ਆਪਣੇ ਬਿਰਦ ਬਾਣੇ ਦੀ ਲਾਜ ਰੱਖਦੇ ਹੋਏ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਣ। ਇਹ ਅਰਦਾਸ ਨੂੰ ਸੁਣ ਕੇ ਹਜ਼ੂਰ ਨੇ ਬਚਨ ਕੀਤਾ, ਹਟ ਪਿੱਛੇ, ਖਬਰਦਾਰ ਨੇੜੇ ਆਇਆ ਤਾਂ। ਕਲਯੁੱਗ ਝੋਟੇ ਦੇ ਰੂਪ ਵਿੱਚ ਬਾਬਾ ਜੀ ਪਰ ਵੀ ਹਮਲਾ ਕਰਨਾ ਚਾਹੁੰਦਾ ਸੀ, ਪਰ ਬਾਬਾ ਜੀ ਨੇ ਦੇਖਿਆ ਕਿ ਗੱਲਾਂ ਬਾਤਾਂ ਨਾਲ ਨਹੀਂ ਹਟਦਾ। ਸਿਆਣਿਆਂ ਦੀ ਕਹਾਵਤ ਹੈ ਕਿ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਹਟਤੇ। ਤਾਂ ਉਸੀ ਵਕਤ ਬਾਬਾ ਜੀ ਨੇ ਬੱਬਰ ਸ਼ੇਰ ਦਾ ਰੂਪ ਧਾਰਨ ਕਰਕੇ ਝੋਟੇ ਨੂੰ ਦਿਖਾਈ ਦਿੱਤੇ। ਇਹ ਕੁਝ ਨਿਹਾਲ ਸਿੰਘ ਬੇਸੁਰਤੀ ਵਿੱਚ ਦੇਖ ਰਿਹਾ ਸੀ। ਉਸ ਟਾਈਮ ਸੰਤ ਨਰੈਣ ਸਿੰਘ ਜੀ ਅਤੇ ਸਰਦਾਰ ਜੈ ਰਾਮ ਸਿੰਘ ਅੰਮ੍ਰਿਤਧਾਰੀ ਨਿਹਾਲ ਸਿੰਘ ਨੂੰ ਲੰਮੇ ਪਾ ਕੇ ਸਰੀਰ ਨੂੰ ਘੁੱਟ ਰਹੇ ਸੀ। ਸ਼ੇਰ ਦਾ ਐਸਾ ਸਰੂਪ ਕਿ ਚਿੱਟਾ ਦੁੱਧ ਵਰਗਾ ਤੇ ਅੱਖਾਂ ਲਾਲ ਅੱਗ ਵਰਗੀਆਂ ਤੇ ਨਹੁੰ ਸੋਨੇ ਵਰਗੇ, ਪੂਛ ਕਿਰਪਾਨ ਵਰਗੀ ਲਿਸ਼ਕਦੀ ਸੀ। ਮੂੰਹ ਜਿਵੇਂ ਬੈਲਰ ਵਿੱਚੋਂ ਕੋਲਿਆਂ ਦੀਆਂ ਲਾਟਾਂ ਨਿਕਲ ਰਹੀਆਂ ਹੋਣ ਅਤੇ ਦੰਦ ਬਿਜਲੀ ਵਾਂਗੂ ਚਮਕ ਰਹੇ ਸੀ। ਇਹ ਕੁਝ ਨਿਹਾਲ ਸਿੰਘ ਦੇਖ ਰਿਹਾ ਸੀ। ਇਸ ਰੂਪ ਵਿੱਚ ਜਦੋਂ ਬਾਬਾ ਜੀ ਨੇ ਦਿਖਾਈ ਦਿੱਤੀ ਤਾਂ ਝੋਟੇ ਦੀਆਂ ਚੀਕਾਂ ਨਿਕਲ ਗਈਆਂ ਅਤੇ ਦੌੜ ਗਿਆ। ਹੁਣ ਨਿਹਾਲ ਸਿੰਘ ਨੂੰ ਵੀ ਸੁਰਤ ਆ ਗਈ ਤੇ ਦੇਖਿਆ ਸੰਤ ਨਰੈਣ ਸਿੰਘ ਜੀ ਮੇਰੇ ਪਾਸ ਬੈਠੇ ਹਨ ਤੇ ਹੋਰ ਸਿੰਘ ਘੁੱਟ ਰਹੇ ਹਨ। ਹੁਣ ਸਾਰਿਆਂ ਨੂੰ ਆਖਿਆ, ਮੈਂ ਠੀਕ ਹਾਂ, ਤੁਸੀਂ ਆਰਾਮ ਕਰੋ।
ਸਰਦਾਰ ਜੈ ਰਾਮ ਸਿੰਘ ਨੇ ਟੀਕਾ ਵੀ ਲਾਇਆ ਤੇ ਬਾਹਾਂ ਤੇ ਪੱਟੀਆਂ ਵੀ ਬੱਧੀਆਂ, ਹੋਰ ਵੀ ਦਵਾਈ ਦਿੱਤੀ। ਅੱਜ ਦਿਨੇ ਰੋਲ ਦਾ ਨਾਗਾ ਕੀਤਾ ਤੇ ਰਾਤ ਨੂੰ ਤਿਆਰ ਬਰ ਤਿਆਰ ਹੋ ਕੇ ਰੋਲ ਲਗਾਈ। ਅਗਲੇ ਦਿਨ ਬਾਬਾ ਜੀ ਨੇ ਸਾਰਾ ਹਾਲ ਪੁੱਛਿਆ। ਅੱਗੋਂ ਹਜ਼ੂਰ ਨੇ ਕਿਹਾ, ਕਲਯੁੱਗ ਨੂੰ ਦੁੱਖ ਹੁੰਦਾ ਹੈ, ਚੰਗਾ ਕੰਮ ਦੇਖ ਨਹੀਂ ਸਕਦਾ। ਤੁਸੀਂ ਤਕੜੇ ਰਹਿਣਾ, ਤੁਹਾਡਾ ਵਿਗਾੜ ਕੁਛ ਨਹੀਂ ਸਕਦਾ। ਸੋ 28 ਦਿਨਾਂ ਬਾਅਦ ਭੋਗ ਪਿਆ। ਹੁਣ ਭੋਗ ਤੋਂ ਬਾਅਦ ਪਾਠੀ ਸਿੰਘ ਆਪੋ ਆਪਣੇ ਘਰੀਂ ਕੰਮ ਧੰਦੇ ਕਰਨ ਲੱਗੇ, ਪਰ ਜੋ ਕੌਤਕ ਪਾਠ ਵਿੱਚ ਵੇਖੇ ਸੁਣੇ ਸਨ, ਮਨ ਉਸੇ ਪਾਸੇ ਨੂੰ ਚਾਹੁੰਦਾ ਹੈ। ਇਸ ਖਿਆਲ ਅਨੁਸਾਰ ਘਰ ਸੁੱਤੇ ਪਿਆਂ ਮੂਲ ਮੰਤਰ ਦਾ ਪਾਠ ਹੋਣ ਲੱਗ ਜਾਣਾ, ਕਦੇ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਜਾਣਾ। ਪੁੰਨਿਆ ਤੇ ਭੋਗ ਪਿਆ ਸੀ। 15 ਦਿਨਾਂ ਬਾਅਦ ਮੱਸਿਆ ਆ ਗਈ। ਅੱਜ ਚੌਦਸ ਦੀ ਰਾਤ ਨੂੰ ਬਾਬਾ ਜੀ ਪਾਸ ਠਾਠ ਵਿੱਚ ਹੀ ਰਹਿਣ ਦਾ ਵਿਚਾਰ ਬਣਾਇਆ। ਰਾਤ ਨੂੰ 11 ਵਜੇ ਸੁੱਤੇ, 2 ਵਜੇ ਦੇ ਕਰੀਬ ਸੁਪਨਾ ਆ ਰਿਹਾ ਹੈ। ਬਾਬਾ ਜੀ ਨਿਤਨੇਮ ਕਰ ਰਹੇ ਹਨ। ਇੱਕ ਹਿੰਦੂ ਜਾਮੇ ਵਿੱਚ ਵੱਡੀ ਸਾਰੀ ਪੱਗ ਬੱਧੀ ਹੈ, ਧੋਤੀ ਦੀ ਲਾਮ ਵੀ ਮਾਰੀ ਹੋਈ ਹੈ, ਗੋਰੇ ਰੰਗ ਦਾ, ਚੜ੍ਹਦੀ ਜਵਾਨੀ, ਹੱਥ ਵਿੱਚ ਲਾਲ ਤਕਰੀਬਨ ਪਾਈਆ ਪੱਕੇ ਦਾ ਇਤਨਾ ਜਗ ਰਿਹਾ ਹੈ ਜਿਵੇਂ ਗੈਸ ਦੀ ਰੋਸ਼ਨੀ ਹੋਵੇ। ਉਹ ਲਾਲ ਥਾਲ ਦੇ ਵਿੱਚ ਰੱਖ ਕੇ ਬਾਬਾ ਜੀ ਦੇ ਅੱਗੇ ਭੇਟ ਕੀਤਾ ਅਤੇ ਮੱਥਾ ਟੇਕਿਆ ਤਾਂ ਬਾਬਾ ਜੀ ਨੇ ਕਿਹਾ, ਆ ਸਾਲਸ ਰਾਏ, ਇਹ ਕੀ ਲਿਆਇਆ ਹੈ? ਇਹ ਬਚਨ ਸੁਣ ਸਾਲਸ ਹੈਰਾਨ ਹੋ ਕੇ ਇਹ ਦੇਖ ਰਿਹਾ ਹੈ ਕਿ ਬਾਬਾ ਜੀ ਦੇ ਚਿਹਰੇ ਤੋਂ ਇਸ ਨਾਲੋਂ ਵੀ 1000 ਗੁਣਾ ਪ੍ਰਕਾਸ਼ ਜ਼ਿਆਦਾ ਹੋ ਰਿਹਾ ਹੈ। ਇਹ ਕੁਝ ਤੱਕ ਕੇ ਸਾਲਸ ਰਾਏ ਦੀਆਂ ਅੱਖਾਂ ਚੁੰਧਿਆ ਗਈਆਂ। ਹਜ਼ੂਰ ਨੇ ਆਪਣੇ ਮੁਬਾਰਕ ਹੱਥਾਂ ਨਾਲ ਲਾਲ ਸਾਲਸ ਦੇ ਅੱਗੇ ਰੱਖਿਆ ਤੇ ਕਿਹਾ, ਸਾਲਸ, ਇਸ ਲਾਲ ਦੀ ਪਰਖ ਕਰ, ਤੇ ਨਾਲੇ ਪੰਕਤੀ ਉਚਾਰਨ ਕੀਤੀ, ਸੁਣ ਸਾਲਸ ਜਵਾਹਰੀ, ਤੂੰ ਆਪਣਾ ਲਾਲ ਪਛਾਣ, ਝੂਠੇ ਲਾਲ ਨਾ ਗੰਠ ਬੰਨ੍ਹ, ਆਪਣਾ ਸਾਹ ਸਿਆਣ। ਹੁਣ ਸਾਲਸ ਕਦੇ ਲਾਲ ਵੱਲ ਤੱਕਦਾ ਹੈ, ਕਦੇ ਬਾਬਾ ਜੀ ਵੱਲ ਤੱਕ ਰਿਹਾ ਹੈ। ਸਾਲਸ ਰਹਿ ਨਾ ਸਕਿਆ ਤੇ ਕਿਹਾ, ਲਾਲ ਲਾਲ ਕੇ ਲਾਲ ਤੂੰ ਹੀ ਲਾਲ। ਭਾਵ ਇਸ ਲਾਲ ਦਾ ਤੇ ਬਾਬਾ ਜੀ ਦਾ ਕੋਈ ਫਰਕ ਨਹੀਂ। ਹੁਣ ਬਾਬਾ ਜੀ ਦੀ ਸਾਲਸ ਨੇ ਨਿਮਰਤਾ ਸਹਿਤ ਉਪਮਾ ਕੀਤੀ। ਹਜ਼ੂਰ ਨੇ ਸੁੱਖ ਆਨੰਦ ਪੁੱਛੀ ਤੇ ਪ੍ਰਸ਼ਾਦ ਦੇ ਕੇ ਵਿਦਾ ਕੀਤਾ। ਇਹ ਕੌਤਕ ਨਿਹਾਲ ਸਿੰਘ ਜਾਗਰਤ ਸੁਪਨੇ ਵਿੱਚ ਦੇਖ ਰਿਹਾ ਹੈ। ਅੱਖ ਖੁੱਲ੍ਹੀ, ਬੜਾ ਹੈਰਾਨ ਹੋਇਆ, ਇਹ ਸੁਪਨਾ ਹੈ? ਨਹੀਂ ਨਹੀਂ, ਇਹ ਤਾਂ ਸੱਚਮੁੱਚ ਹੈ। ਇਸ਼ਨਾਨ ਕੀਤਾ, ਕੀਰਤਨ ਦਾ ਸਮਾਂ ਹੋ ਗਿਆ। ਭਾਈ ਸਾਹਿਬ ਭਾਈ ਕੇਹਰ ਸਿੰਘ ਜੀ ਹੈੱਡ ਹਜ਼ੂਰੀ ਰਾਗੀ ਜੀ ਨੇ ਕੀਰਤਨ ਆਰੰਭ ਕਰ ਦਿੱਤਾ। ਦਿਨ ਚੜ੍ਹੇ ਸਮਾਪਤੀ ਹੋਈ। ਮੱਸਿਆ ਦਾ ਦੀਵਾਨ ਸੰਗਤਾਂ ਨਾਲ ਗਹਿਮਾ ਗਹਿਮ ਭਰਪੂਰ ਹੋਇਆ। ਸ਼ਾਮ ਨੂੰ ਸੰਗਤਾਂ ਆਪੋ ਆਪਣੇ ਅਸਥਾਨਾਂ ਤੇ ਚਲੀਆਂ ਗਈਆਂ। ਰਾਤ ਨੂੰ ਬਾਬਾ ਜੀ ਦੇ ਪਾਸ ਦਰਸ਼ਨ ਕਰਨ ਦਾ ਮੌਕਾ ਮਿਲਿਆ ਤਾਂ ਨਿਹਾਲ ਸਿੰਘ ਨੇ ਵੀ ਹਜ਼ੂਰ ਨੂੰ ਮੱਥਾ ਟੇਕਿਆ। ਜਦੋਂ ਸਿਰ ਚੁੱਕਿਆ ਤਾਂ ਬਾਬਾ ਜੀ ਨੇ ਮੁਬਾਰਕ ਰਸਨਾ ਤੋਂ ਫੁਰਮਾਇਆ, ਆ ਭਾਈ ਸਾਲਸ ਰਾਏ ਜਵਾਹਰੀ।
ਇਹ ਸੁਣ ਕੇ ਨਿਹਾਲ ਸਿੰਘ ਬੜਾ ਅਚਰਜ ਹੋਇਆ ਅਤੇ ਬੇਨਤੀ ਕੀਤੀ, ਪਾਤਸ਼ਾਹ, ਮੈਂ ਤਾਂ ਸਾਲਸ ਰਾਏ ਦੇ ਪੈਰਾਂ ਵਰਗਾ ਵੀ ਨਹੀਂ ਹਾਂ। ਹਜ਼ੂਰ ਨੇ ਕਿਹਾ, ਜੋ ਰਾਤ ਦੇਖਿਆ ਹੈ ਉਹ ਦੱਸ। ਹੁਣ ਨਿਹਾਲ ਸਿੰਘ ਨੇ ਆਗਿਆ ਦਾ ਪਾਲਨ ਕਰਦਿਆਂ ਰਾਤ ਵਾਲਾ ਸਾਰਾ ਸਮਾਂ ਸੁਣਾਇਆ। ਅੱਗੋਂ ਬਾਬਾ ਜੀ ਨੇ ਵਰ ਦਿੰਦਿਆਂ ਕਿਹਾ, ਸਾਲਸ ਰਾਏ ਹੁਣ ਵੀ ਹਾਜ਼ਰ ਹੈ, ਉਹ ਕਿਤੇ ਗਿਆ ਤਾਂ ਨਹੀਂ। ਇਸ ਰਮਜ਼ ਨੂੰ ਬਾਬਾ ਜੀ ਹੀ ਜਾਣਨ। ਹੋਰ ਬਚਨ ਕੁਝ ਚਿਰ ਕਰਕੇ ਆਗਿਆ ਦੇ ਦਿੱਤੀ। ਤਿਵੇਂ ਹੀ ਇਹ ਬਚਨ ਬੀਜ ਮਾਤਰ ਸਰੀਰ ਰੂਪੀ ਧਰਤੀ ਵਿੱਚ ਵਧਣ ਫੁੱਲਣ ਲੱਗਿਆ। ਹੁਣ ਬਾਬਾ ਜੀ ਕੁਝ ਸਮੇਂ ਬਾਅਦ nanaksar ਕਲੇਰੀ ਪੁੱਜੇ। ਸੰਗਤਾਂ ਇੱਥੇ ਹੁੰਮ ਹੁਮਾ ਕੇ ਆਉਣ ਲੱਗੀਆਂ। 15-20 ਦਿਨਾਂ ਬਾਅਦ ਨਿਹਾਲ ਸਿੰਘ ਨੇ ਵੀ ਦਰਸ਼ਨ ਕਰਨ ਪਹੁੰਚ ਜਾਣਾ। ਇੱਥੇ ਆ ਕੇ ਘਰ ਜਾਣ ਨੂੰ ਜੀਅ ਨਾ ਕਰਨਾ, ਘਰਦਿਆਂ ਨੇ ਗੁੱਸੇ ਹੋਣਾ, ਤੂੰ ਜੇ ਘਰ ਦਾ ਕੰਮ ਨਹੀਂ ਕਰਨਾ ਤਾਂ ਸਾਧ ਹੀ ਬਣ ਜਾ। ਮਤਲਬ ਕਿ ਘਰਦਿਆਂ ਨੇ ਸਮਝਣਾ ਘਰ ਦੇ ਕੰਮਕਾਰ ਤੋਂ ਡਰਦਾ ਸੰਤਾਂ ਪਾਸ ਚਲਾ ਜਾਂਦਾ ਹੈ ਤੇ ਨਿਹਾਲ ਸਿੰਘ ਨੇ ਮਨ ਵਿੱਚ ਕਹਿਣਾ, ਸੰਗਤ ਕਰਨ ਨਾਲ ਮਨ ਚੜ੍ਹਦੀਆਂ ਕਲਾਂ ਵਿੱਚ ਹੋ ਜਾਂਦਾ ਹੈ। ਜੇ ਬਾਬਾ ਜੀ ਦੇ ਦੱਸੇ ਪੂਰਨਿਆਂ ਤੇ ਚੱਲੀਏ ਤਾਂ ਕਮਜ਼ੋਰ ਮਨ ਬਲਵਾਨ ਹੁੰਦਾ ਹੈ। ਇੱਥੇ ਨਾਨਕਸਰ ਫਿਰ ਬਾਬਾ ਜੀ ਨੇ 28 ਦਿਨ ਦਾ ਸੰਪਟ ਅਖੰਡ ਪਾਠ ਆਰੰਭ ਕਰਾਇਆ। ਇਸ ਪਾਠ ਵਿੱਚ ਫਿਰ ਸ਼ਾਮਲ ਕਰ ਲਿਆ। ਹੁਣ ਪਾਠ ਵਿੱਚ ਸੇਵਾ ਤਤਪਰ ਹੋ ਕੇ ਕਰਨੀ। ਇੱਕ ਦਿਨ ਬਾਬਾ ਜੀ ਪਾਠੀਆਂ ਨੂੰ ਸੁਮੱਤ ਦੇ ਰਹੇ ਹਨ। ਨਿਹਾਲ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਘਰ ਦੇ ਭਰਾ ਅਤੇ ਮਾਤਾ ਪਿਤਾ ਕਹਿੰਦੇ ਹਨ ਤੂੰ ਸੰਤਾਂ ਵੱਲ ਤੁਰਿਆ ਰਹਿੰਦਾ ਹੈ, ਘਰ ਦਾ ਕੰਮ ਛੱਡੀ ਫਿਰਦਾ ਹੈ, ਅਖੀਰੀ ਰੋਟੀਆਂ ਤਾਂ ਘਰੋਂ ਹੀ ਮਿਲਣੀਆਂ ਹਨ। ਤੂੰ ਆਖੇ ਨਹੀਂ ਲੱਗਦਾ ਤੇ ਰੋਜ਼ ਸੰਤਾਂ ਵੱਲ ਮੂੰਹ ਚੁੱਕ ਕੇ ਤੁਰ ਪੈਂਦਾ ਹੈ। ਅੱਗੋਂ ਬਾਬਾ ਜੀ ਨੇ ਕਿਹਾ, ਮਾਤਾ ਪਿਤਾ ਨੂੰ ਬੁਰਾ ਭਲਾ ਕੁਝ ਨਹੀਂ ਕਹਿਣਾ, ਮਾਤਾ ਪਿਤਾ ਦੀ ਤਾੜਨਾ ਨੂੰ ਸਹਾਰਨਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੂਰਨਿਆਂ ਪਾ ਕੇ ਦੱਸਿਆ ਕਿ ਜੇ ਪਿਤਾ ਚਪੇੜਾਂ ਵੀ ਮਾਰੇ ਤਦ ਵੀ ਤਾਕਤ ਦੇ ਹੁੰਦਿਆਂ ਸਰਾਪ ਨਹੀਂ ਦਿੱਤਾ, ਪਰ ਚੰਗੇ ਪੁਰਸ਼ਾਂ ਦੀ ਸੇਵਾ ਸੰਗਤ ਨਹੀਂ ਛੱਡਣੀ। ਮਹਾਂਪੁਰਖਾਂ ਦੀ ਸੇਵਾ ਕਰਨ ਨਾਲ 21 ਕੁਲਾਂ ਵਿੱਚੋਂ ਕੋਈ ਨਰਕ ਵੀ ਭੋਗ ਰਿਹਾ ਹੈ, ਉਸ ਨੂੰ ਵੀ ਨਰਕਾਂ ਵਿੱਚੋਂ ਕੱਢ ਕੇ ਸੁਰਗਾਂ ਵਿੱਚ ਪਹੁੰਚਾਇਆ ਜਾਂਦਾ ਹੈ। ਇਤਿਆਦਿ ਹੋਰ ਵੀ ਬਹੁਤ ਸਾਰੇ ਬਚਨ ਕੀਤੇ ਅਤੇ ਸੁਮੱਤ ਦੇ ਕੇ ਬਾਬਾ ਜੀ ਤਾਂ ਅੰਦਰ ਚਲੇ ਗਏ। 10 ਕੁ ਦਿਨ ਬਾਅਦ ਪਾਠ ਦੇ ਵਿੱਚ ਹੀ ਇੱਕ ਦਿਨ ਸੁਪਨੇ ਵਿੱਚ ਦਾਦੀ ਨੇ ਦਿਖਾਈ ਦਿੱਤੀ ਤੇ ਕਿਹਾ, ਪੁੱਤਰ ਤੂੰ ਧੰਨ ਹੈ, ਤੇਰਾ ਅਸੀਂ ਦੇਣਾ ਨਹੀਂ ਦੇ ਸਕਦੇ। ਇਉਂ ਕਹਿ ਕੇ ਬਿਬਾਨ ਵਿੱਚ ਬੈਠ ਕੇ ਦਰਗਾਹ ਪਹੁੰਚੀ। ਇਹ ਨਜ਼ਾਰਾ ਨਿਹਾਲ ਸਿੰਘ ਨੇ ਸੁਪਨੇ ਵਿੱਚ ਦੇਖਿਆ ਤੇ ਬਾਬਾ ਜੀ ਦਾ ਬਚਨ ਯਾਦ ਆਇਆ ਤੇ ਅਗਲੇ ਦਿਨ ਬਾਬਾ ਜੀ ਨੂੰ ਸਾਰਾ ਬਿਰਤਾਂਤ ਦੱਸਿਆ। ਹਜ਼ੂਰ ਨੇ ਤਸੱਲੀ ਕਰਾਈ ਤੇ ਪ੍ਰੌੜਤਾ ਕੀਤੀ। ਹੁਣ ਬਾਬਾ ਜੀ ਪਰ ਹੋਰ ਵੀ ਯਕੀਨ ਜ਼ਿਆਦਾ ਬੱਝ ਗਿਆ। ਕਈ ਪ੍ਰੇਮੀ ਸੰਸਾ ਕਰਨਗੇ ਕਿ ਸੁਪਨਾ ਤਾਂ ਝੂਠਾ ਹੁੰਦਾ ਹੈ ਤੇ ਸਾਹਿਬ ਵੀ ਕਹਿੰਦੇ ਹਨ, ਸੁਪਨੇ ਸੇਤੀ ਚਿਤ ਮੂਰਖ ਲਾਇਆ।
ਉੱਤਰ: ਬਾਣੀ ਤਿੰਨ ਕਾਲ ਸੱਤ ਹੈ, ਪਰ ਮਹਾਂਪੁਰਖ ਸੇਵਕ ਦੇ ਪੁੰਨ ਥੋੜ੍ਹੇ ਹੋਣ ਦੇ ਕਾਰਨ ਸੁਪਨੇ ਵਿੱਚ ਚਮਤਕਾਰ ਦਿਖਾ ਕੇ ਭਾਵਨਾ ਨੂੰ ਪੱਕਿਆ ਕਰਦੇ ਹਨ। ਜਿਵੇਂ ਮਾਤਾ ਤ੍ਰਿਪਤਾ ਨੂੰ ਸੁਪਨੇ ਵਿੱਚ ਤਪੱਸਿਆ ਵਾਲਾ ਕੌਤਕ ਦਿਖਾਇਆ ਸੀ। ਫਿਰ ਮੰਡੀ ਵਾਲੇ ਰਾਜੇ ਨੂੰ ਸੁਪਨੇ ਵਿੱਚ 60 ਸਾਲ ਚੰਡਾਲ ਦੇ ਘਰ ਜਨਮ ਦਿਖਾਇਆ ਸੀ। ਵਾਸਤਵ ਮੇਂ ਸੁਪਨਾ ਹੈ ਤਾਂ ਝੂਠਾ, ਪਰ ਝੂਠੀ ਦੁਨੀਆ ਨੂੰ ਝੂਠਾ ਹੀ ਦ੍ਰਿਸ਼ਟਾਂਤ ਦੇ ਕੇ ਸੱਚ ਦੇ ਨਾਲ ਜੋੜ ਦਿੰਦੇ ਹਨ। ਸੁਪਨੇ ਚਰਿੱਤਰ ਚਿੱਤਰ ਬਨ ਕੇ ਬਨੇ ਬਚਿੱਤਰ, ਪਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਇਸ ਦਾ ਅਰਥ ਇਹ ਨਹੀਂ ਕਿ ਸੁਪਨੇ ਨੂੰ ਸੱਚਾ ਸਮਝ ਕੇ ਉਸੇ ਦੇ ਵਿੱਚ ਹੀ ਗਲਤਾਨ ਹੋ ਕੇ ਰੱਬ ਹੀ ਮੰਨ ਬਹਿਣਾ। ਇਸ ਦਾ ਅਸਲੀ ਅਰਥ ਇਹ ਹੈ ਕਿ ਸੁਪਨੇ ਦੇ ਵਿੱਚ ਤੈਨੂੰ ਰਾਹ ਮਿਲਿਆ ਹੈ, ਇਸ ਰਾਹ ਪਰ ਤੁਰ। ਜੇ ਇਹਨਾਂ ਪੂਰਨਿਆਂ ਤੇ ਚੱਲੇਗਾ ਅਤੇ ਸੇਵਾ ਸਿਮਰਨ ਕਰੇਗਾ ਤਾਂ ਸੁਪਨੇ ਵਾਲਾ ਦ੍ਰਿਸ਼ ਪ੍ਰਤੱਖ ਹੋ ਜਾਏਗਾ, ਭਾਵ ਸੱਚਾ ਹੋ ਜਾਏਗਾ। ਇਸ ਪ੍ਰਕਾਰ ਅਨੇਕ ਤਰ੍ਹਾਂ ਦੇ ਕੌਤਕ ਦੇਖਣੇ ਕੀਤੇ। ਹੁਣ ਸਮੇਂ ਅਨੁਸਾਰ ਪਾਠਾਂ ਦੀ ਸਮਾਪਤੀ ਹੋਈ ਤੇ ਕੁਝ ਸਮਾਂ ਐਵੇਂ ਬਿਤਾਇਆ। ਫਿਰ ਘਰੋਂ ਉਦਾਸ ਹੋ ਕੇ Delhi Jalandhar body builders Rohtak road company ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਨ ਦੀ ਨੌਕਰੀ ਕਰ ਲਿੱਤੀ। 5-4 ਮਹੀਨੇ ਦੇ ਬਾਅਦ ਨੌਕਰੀ ਛੱਡ ਦਿੱਤੀ। 2-3 ਭਾਈਵਾਲ ਨਾਲ ਬਣਾਏ ਤੇ ਆਪਣੀ ਵਰਕਸ਼ਾਪ ਰਾਂਚੀ ਖੋਲ੍ਹਣ ਦਾ ਪ੍ਰੋਗਰਾਮ ਬਣਾ ਲਿੱਤਾ। ਨਾਨਕਸਰ ਆ ਕੇ ਬਾਬਾ ਜੀ ਨੂੰ ਬੇਨਤੀ ਕੀਤੀ। ਹਜ਼ੂਰ ਨੇ ਕਿਹਾ, ਨਿਹਾਲ ਸਿਆਂ, ਸੋਚ ਕੇ ਪੈਰ ਰੱਖੀਂ। ਭਾਈਵਾਲਾਂ ਨਾਲ ਵੀ ਸਪਸ਼ਟ ਗੱਲਬਾਤ ਕਰ ਲਈਂ, ਕੱਲ੍ਹ ਨੂੰ ਰੌਲਾ ਨਾ ਪੈਂਦਾ ਫਿਰੇ। ਲੋਕੀ ਇਹ ਨਾ ਕਹਿਣ ਕਿ ਸੰਤਾਂ ਦੇ ਸੰਗੀ ਠੱਗੀਆਂ ਮਾਰਨ ਲੱਗ ਗਏ ਹਨ। ਇਸ ਤਰ੍ਹਾਂ ਬਚਨ ਕਰਕੇ ਦਿਲਾਸਾ ਵੀ ਦਿੱਤਾ ਤੇ ਰਾਹ ਵੀ ਪਾਇਆ। ਨਾਲ ਹੀ ਕਿਹਾ, ਤੂੰ ਭਾਈਵਾਲਾਂ ਨੂੰ ਭੇਜ ਦੇ, ਉਹ ਰਾਂਚੀ ਜਗ੍ਹਾ ਲੈ ਕੇ ਕੰਮਕਾਰ ਸ਼ੁਰੂ ਕਰਨ। ਤੂੰ ਸਾਡੇ ਨਾਲ ਚੱਲੀਂ, ਅਸੀਂ ਕਲਕੱਤੇ ਨੂੰ ਜਾਣਾ ਹੈ, ਨਾਲੇ ਤੇਰੀ ਵਰਕਸ਼ਾਪ ਦੇਖਾਂਗੇ। ਅੱਗੋਂ ਨਿਹਾਲ ਸਿੰਘ ਨੇ ਸੱਤ ਬਚਨ ਕਿਹਾ। ਨਾਲ ਦੇ ਸਾਥੀਆਂ ਨੂੰ ਰਾਂਚੀ ਭੇਜ ਦਿੱਤਾ। ਆਪ ਪਿੰਡ ਮਾਣੂਕੇ ਚਲਾ ਗਿਆ। ਕੁਝ ਦਿਨਾਂ ਬਾਅਦ ਬਾਬਾ ਜੀ ਦੀ ਤਿਆਰੀ ਹੋ ਗਈ, ਪਰ ਨਿਹਾਲ ਸਿੰਘ ਕਿਸੇ ਕਾਰਨ ਕਰਕੇ ਇੱਥੇ ਹੀ ਰਹਿ ਗਿਆ। ਬਾਬਾ ਜੀ ਕਲਕੱਤੇ ਪਹੁੰਚ ਗਏ। ਕੁਝ ਦਿਨ ਬਾਅਦ ਨਿਹਾਲ ਸਿੰਘ ਵੀ ਕਲਕੱਤੇ ਜੈਨੀ ਸੇਠ ਦੀ ਕੋਠੀ ਪਹੁੰਚਿਆ, ਜਿੱਥੇ ਬਾਬਾ ਜੀ ਠਹਿਰੇ ਹੋਏ ਹਨ। ਹਜ਼ੂਰ ਦੇ ਚਰਨਾਂ ਵਿੱਚ ਪ੍ਰਸ਼ਾਦ ਅੱਗੇ ਰੱਖ ਮੱਥਾ ਟੇਕਿਆ ਤੇ ਸਾਰਾ ਹਾਲ ਦੱਸਿਆ। ਨੇਤਰ ਭਰ ਆਏ। ਇਸ ਦਾ ਭਾਵ ਇਹ ਸੀ ਕਿ 3-4 ਹਜ਼ਾਰ ਰੁਪਇਆ ਦੇ ਕੇ ਸਾਥੀਆਂ ਨੂੰ ਤੋਰ ਦਿੱਤਾ ਹੈ, ਨਾ ਕੋਈ ਲਿਖਤ ਪੜਤ ਹੋਈ ਹੈ ਤੇ ਨਾ ਹੀ ਜਗ੍ਹਾ ਦੀ ਦੇਖਭਾਲ ਕਰਕੇ ਕੋਈ ਅੱਡਾ ਬਣਾਇਆ ਹੈ। ਸਿਰਫ ਜ਼ਬਾਨੀ ਕਲਾਮੀ ਹੀ ਸਾਰੀ ਗੱਲਬਾਤ ਕੀਤੀ ਹੈ। ਹਜ਼ੂਰ ਨੇ ਇਸ ਅਵਸਥਾ ਨੂੰ ਤੱਕ ਕੇ ਦਿਲਾਸਾ ਦਿੱਤਾ ਤੇ ਕਿਹਾ, ਤੂੰ ਗੁਰੂ ਨਾਨਕ ਦਾ ਲੜ ਨਾ ਛੱਡੀਂ, ਗੁਰੂ ਨਾਨਕ ਤੇਰੀ ਜਾਮਨੀ ਨਿਭਾਏਗਾ। ਅੱਗੋਂ ਨਿਹਾਲ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਤੁਸੀਂ ਵੀ ਰਾਂਚੀ ਚਰਨ ਪਾਓ।
ਆਪ ਜੀ ਨੇ ਕਿਹਾ, ਤੂੰ ਚੱਲ, ਅਸੀਂ ਆਪੇ ਹੀ ਆ ਜਾਵਾਂਗੇ। ਸੱਤ ਬਚਨ ਕਰਕੇ ਨਿਹਾਲ ਸਿੰਘ ਰਾਂਚੀ ਪਹੁੰਚਿਆ। ਬਾਬਾ ਜੀ ਨੇ ਪਟਨਾ ਸਾਹਿਬ ਜਾਣ ਦਾ ਪ੍ਰੋਗਰਾਮ ਬਣਾ ਕੇ ਤਿਆਰੀ ਕਰਕੇ ਪਟਨੇ ਸਾਹਿਬ ਤੋਂ ਹੋ ਕੇ ਰਾਂਚੀ ਪਹੁੰਚੇ। ਨਿਹਾਲ ਸਿੰਘ ਨੂੰ ਵੀ ਪਤਾ ਲੱਗਿਆ। ਗੁਰਦੁਆਰੇ ਦੀਵਾਨ ਵਿੱਚ ਪਹੁੰਚ ਦਰਸ਼ਨ ਮੇਲਾ ਕੀਤਾ ਅਤੇ ਬੇਨਤੀ ਕਰ ਵਰਕਸ਼ਾਪ ਵਿੱਚ ਚਰਨ ਪਵਾਏ। ਹਜ਼ੂਰ ਰਾਤੂ ਰੋਡ ਵਰਕਸ਼ਾਪ ਵਿੱਚ ਪਹੁੰਚ ਨਿਹਾਲ ਸਿੰਘ ਅਤੇ ਸਾਥੀਆਂ ਨੂੰ ਉਪਦੇਸ਼ ਦਿੱਤਾ ਤੇ ਕਿਹਾ, ਭਾਈ ਛਾਂ ਨੂੰ ਫੜੀਏ ਤਾਂ ਹੱਥ ਨਹੀਂ ਆਉਂਦੀ, ਜੇ ਸੂਰਜ ਵੱਲ ਮੁਖ ਕਰ ਲਈਏ ਤਾਂ ਪਿੱਛੇ ਪਿੱਛੇ ਤੁਰੀ ਫਿਰਦੀ ਹੈ। ਤਿਵੇਂ ਹੀ ਜੇ ਤੁਸੀਂ ਨਿਰੀ ਮਾਇਆ ਨੂੰ ਹੀ ਮੁੱਖ ਰੱਖ ਕੇ ਕੰਮ ਕਰੋਗੇ ਤਾਂ ਕੰਮ ਵੱਧਦੇ ਜਾਣਗੇ ਤੇ ਮਾਇਆ ਪਾਸ ਨਹੀਂ ਰਹੇਗੀ। ਜੇ ਤੁਸੀਂ ਆਪਣਾ ਜੀਵਨ ਬਣਾਓਗੇ ਤੇ ਕਰਮ ਧਰਮ ਵਿੱਚ ਰਹੋਗੇ ਤਾਂ ਮਾਇਆ ਤੁਹਾਡੇ ਚਰਨ ਚੁੰਮੇਗੀ। ਜਿਵੇਂ ਕਿਸਾਨ ਜ਼ਮੀਨ ਵਿੱਚ ਬੀ ਪਾਏ ਤੋਂ ਬਿਨਾਂ ਚਾਹੇ ਕਿ ਦਾਣੇ ਲੈ ਲਵਾਂ, ਪਰ ਉਹ ਤਾਂ ਹੀ ਲੈ ਸਕਦਾ ਹੈ ਜੇ ਜ਼ਮੀਨ ਵਿੱਚ ਬੀਜ ਪਏਗਾ, ਤਾਂ ਐਵੇਂ ਹੀ। ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ। ਭਾਵ ਨਾਮ ਰੂਪੀ ਬੀਜ ਸਰੀਰ ਰੂਪੀ ਧਰਤੀ ਵਿੱਚ ਬੀਜ ਪਾਓ। ਨਿਰੰਕਾਰ ਦੀ ਦਿੱਤੀ ਦਾਤ ਦੀ ਓਟ ਭਾਵ ਸੰਤੋਖ ਰੱਖੋ। ਮਤਲਬ ਕਿਸੇ ਦਾ ਹੱਕ ਨਾ ਖੋਹੋ ਤੇ ਜੋ ਦਾਨ ਕਰਨਾ ਹੈ ਉਸ ਦਾ ਦਿਖਾਵਾ ਨਾ ਕਰੋ। ਉਸ ਪਰ ਸੁਹਾਗਾ ਫੇਰਦੇ ਭਾਵ ਕਿਸਾਨ ਜ਼ਮੀਨ ਵਿੱਚ ਦਾਣੇ ਪਾ ਕੇ ਉੱਤੋਂ ਸੁਹਾਗਾ ਫੇਰਦਾ ਹੈ ਤੇ ਜਿਹੜਾ ਦਾਣਾ ਬਾਹਰ ਦਿਸਦਾ ਹੈ ਉਸ ਨੂੰ ਕਾਂ ਚਿੜੀਆਂ ਚੁੱਕ ਕੇ ਲੈ ਜਾਂਦੇ ਹਨ ਤੇ ਜੋ ਮਿੱਟੀ ਦੇ ਵਿੱਚ ਦੱਬਿਆ ਜਾਂਦਾ ਹੈ ਉਸ ਦਾ ਇੱਕ ਇੱਕ ਦਾਣੇ ਤੋਂ ਸੈਂਕੜੇ ਹੀ ਦਾਣੇ ਬਣ ਜਾਂਦੇ ਹਨ। ਦਾਨ ਕਰਕੇ ਉੱਤੋਂ ਸੁਹਾਗਾ ਫੇਰ ਭਾਵ ਪ੍ਰਗਟ ਨਾ ਕਰੋ। ਇਹ ਕੁਝ ਕਰਕੇ ਨਿਮਰਤਾ ਰੂਪੀ ਗਰੀਬੀ ਵੇਸ ਧਾਰਨ ਕਰੋ। ਗਰੀਬੀ ਵੇਸ ਭੁੱਖ ਨੰਗ ਦਾ ਨਾਮ ਨਹੀਂ ਹੈ। ਗਰੀਬੀ ਨਿਰੰਕਾਰ ਦੀ ਸ਼ਕਤੀ ਖਜ਼ਾਨੇ ਦਾ ਨਾਮ ਹੈ, ਭਾਵ ਨਿਰੰਕਾਰ ਦੀ ਓਟ ਰੱਖ। ਜਾ ਕੇ ਸਿਮਰਨ ਦੁਰਮਤ ਨਾਸੇ ਪਾਵੇ ਪਦ ਨਿਰਬਾਨਾ। ਭਾਵ ਜੋ ਨਿਮਰਤਾ ਕਰਕੇ ਨਿਰੰਕਾਰ ਦੀ ਓਟ ਲੈਂਦਾ ਹੈ, ਨਿਰਬਾਨ ਕਹੀਏ ਨਿਰੰਕਾਰ ਨੂੰ ਪ੍ਰਾਪਤ ਕਰ ਲੈਂਦਾ ਹੈ। ਉੱਥੇ ਗੁਰੂ ਨਾਨਕ ਆਪ ਚੱਲ ਕੇ ਆ ਜਾਂਦਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਰਦਾਨੇ ਨੇ ਕਿਹਾ, ਪਾਤਸ਼ਾਹ, ਮੈਨੂੰ 3 ਸਾਲ ਹੋ ਗਏ ਹਨ ਨਾਲ ਆਇਆਂ, ਤੁਹਾਡੇ ਨਾਲ ਕਈ ਤਰ੍ਹਾਂ ਦੇ ਦੁੱਖ ਸੁੱਖ ਝੱਲੇ ਹਨ। ਹੁਣ ਮੈਨੂੰ ਛੁੱਟੀ ਦਿਓ, ਬਾਲ ਬੱਚੇ ਨੂੰ ਮਿਲਣ ਵਾਸਤੇ ਜੀਅ ਕਰਦਾ ਹੈ। ਹਜ਼ੂਰ ਨੇ ਕਿਹਾ, ਚੰਗਾ ਮਰਦਾਨਿਆ, ਤੇਰੀ ਮਰਜ਼ੀ, ਤੈਨੂੰ ਛੁੱਟੀ ਹੈ, ਤੂੰ ਚਲਾ ਜਾ। ਮਰਦਾਨਾ ਮੱਥਾ ਟੇਕ ਕੇ ਤੁਰ ਪਿਆ। ਥੋੜ੍ਹੀ ਦੂਰ ਗਿਆ, ਕੋਈ ਖਿਆਲ ਆਇਆ, ਫਿਰ ਮੁੜ ਕੇ ਆ ਗਿਆ। ਹਜ਼ੂਰ ਨੇ ਕਿਹਾ, ਮਰਦਾਨਿਆ, ਫੇਰ ਆ ਗਿਆ ਹੈ? ਮਰਦਾਨੇ ਨੇ ਕਿਹਾ, ਪਾਤਸ਼ਾਹ, 3 ਸਾਲ ਹੋਏ ਹਨ ਘਰੋਂ ਆਇਆਂ ਨੂੰ, ਜਾਂਦੇ ਨੂੰ ਘਰ ਦੇ ਪੁੱਛਣਗੇ ਬਾਬੇ ਪਾਸੋਂ ਕੀ ਲਿਆਇਆ ਹੈ?
ਕਾਮਨ ਲੋੜੇ ਸੋਇ ਨਾ ਰੂਪਾ, ਮਿੱਤਰ ਲੁੜੇਨ ਸੋ ਖਾਧਤਾ। ਭਾਵ ਇਸਤਰੀ ਨੂੰ ਸੋਨੇ ਚਾਂਦੀ ਨਾਲ ਬਹੁਤ ਪਿਆਰ ਹੁੰਦਾ ਹੈ, ਉਹ ਸੋਨਾ ਚਾਂਦੀ ਚਾਹੁੰਦੀ ਹੈ। ਮਿੱਤਰ ਦੋਸਤ ਖਾਣਾ ਪੀਣਾ ਚਾਹੁੰਦੇ ਹਨ, ਪੁੱਤਰ ਧੀਆਂ ਲੀੜਾ ਕੱਪੜਾ ਮੰਗਦੇ ਹਨ। ਸੋ ਬਾਬਾ, ਮੈਂ ਘਰ ਜਾ ਕੇ ਕੀ ਕਹਾਂਗਾ ਕਿ ਗੁਰੂ ਨਾਨਕ ਪਾਤਸ਼ਾਹ ਨੇ ਕੁਝ ਨਹੀਂ ਦਿੱਤਾ। ਹਜ਼ੂਰ ਨੇ ਉੱਤਰ ਵਿੱਚ ਕਿਹਾ, ਮਰਦਾਨਿਆ, ਉਹ ਪੱਥਰ ਚੁੱਕ ਲੈ ਤੇ ਘਰ ਲੈ ਜਾ, ਇਹ ਤੇਰੇ ਸਾਰੇ ਕਾਰਜ ਪੂਰੇ ਕਰ ਦੇਵੇਗਾ। ਮਰਦਾਨੇ ਨੇ ਕਿਹਾ, ਪਾਤਸ਼ਾਹ, ਇੱਥੇ ਤਾਂ ਕਈ ਪੱਥਰ ਪਏ ਹਨ, ਦੱਸੋ ਕਿਹੜਾ ਚੁੱਕਾਂ? ਹਜ਼ੂਰ ਨੇ ਕਿਹਾ, ਜਿਹੜੇ ਪੱਥਰ ਉੱਤੇ ਮੇਰੀ ਨਜ਼ਰ ਜਾ ਰਹੀ ਹੈ। ਮਰਦਾਨੇ ਨੇ ਸੱਤ ਬਚਨ ਕਰ ਪੱਥਰ ਚੁੱਕ ਲਿਆ। ਇਹ ਲੈ ਕੇ ਵਾਪਸ ਤੁਰ ਪਿਆ। ਮਨ ਵਿੱਚ ਵਿਚਾਰ ਆਇਆ ਕਿ ਆਹ ਸ਼ਹਿਰ ਨਜ਼ਦੀਕ ਹੈ, ਇੱਥੇ ਪਤਾ ਤਾਂ ਕਰਾਂ ਇਹ ਪੱਥਰ ਕੁਝ ਦਿੰਦਾ ਵੀ ਹੈ ਕਿ ਐਵੇਂ ਨਿਆਣੇ ਵਤ ਬਾਬੇ ਨੇ ਖਿਡੌਣਾ ਦੇ ਕੇ ਮਗਰੋਂ ਹੀ ਲਾਹਿਆ ਹੈ। ਇਹ ਸੋਚ ਕੇ ਬਾਜ਼ਾਰ ਵਿੱਚ ਚਲਾ ਗਿਆ। ਰਸਤੇ ਵਿੱਚ ਇੱਕ ਅਰੈਣ ਮੂਲੀਆਂ ਲੈ ਕੇ ਬੈਠੀ ਸੀ। ਉਸ ਨੂੰ ਕਿਹਾ, ਇਹ ਪੱਥਰ ਲੈ ਲੈ ਤੇ ਮੈਨੂੰ ਮੂਲੀਆਂ ਦੇ ਦੇ। ਉਸ ਅਰੈਣ ਨੇ ਕਿਹਾ, ਇਹ ਪੱਥਰ ਮੇਰੇ ਕਿਹੜੇ ਕੰਮ ਹੈ? ਫਿਰ ਸੋਚ ਕੇ ਅਰੈਣ ਨੇ ਕਿਹਾ, ਅੱਛਾ, ਮੇਰੇ ਬੱਚੇ ਖੇਡਣਗੇ, ਇੱਕ ਦੇ ਬਦਲੇ ਇੱਕ ਮੂਲੀ ਲੈ ਲੈ। ਮਰਦਾਨੇ ਨੇ ਕਿਹਾ, ਇੱਕ ਮੂਲੀ ਨਾਲ ਮੇਰਾ ਕੀ ਬਣੇਗਾ? ਫਿਰ ਹਲਵਾਈ ਦੀ ਦੁਕਾਨ ਪਰ ਗਿਆ, ਸੇਠ ਜੀ, ਇਹ ਪੱਥਰ ਲਓਗੇ? ਹਲਵਾਈ ਨੇ ਦੇਖ ਕੇ ਕਿਹਾ, ਮੇਰੇ ਕਿਹੜੇ ਕੰਮ ਹੈ, ਪਰ ਤੱਕੜੀ ਨੂੰ ਪਾਸਕੂ ਹੈ, ਉਹ ਠੀਕ ਕਰ ਲਵਾਂਗੇ, ਪਾਈਆ ਕੁ ਜਲੇਬੀਆਂ ਲੈ ਲੈ। ਅੱਗੋਂ ਮਰਦਾਨੇ ਨੇ ਕਿਹਾ, ਮੇਰੇ ਮਾਲਕ ਨੇ ਤਾਂ ਕਿਹਾ ਸੀ ਬੜਾ ਕੀਮਤੀ ਪੱਥਰ ਹੈ, ਪਰ ਇਹਨਾਂ ਨੂੰ ਇਸ ਪੱਥਰ ਦੀ ਕਦਰ ਹੀ ਨਹੀਂ। ਇਹ ਵਿਚਾਰ ਕੇ ਕਿਸੇ ਸਿਆਣੇ ਪੁਰਸ਼ ਪਾਸੋਂ ਪੁੱਛਿਆ ਕਿ ਇੱਥੇ ਕੋਈ ਹੀਰੇ ਲਾਲਾਂ ਦੀ ਦੁਕਾਨ ਵੀ ਹੈ? ਅੱਗੋਂ ਉੱਤਰ ਦਿੱਤਾ ਕਿ ਇੱਥੇ ਇੱਕ ਸਾਲਸ ਰਾਏ ਜਵਾਹਰੀ ਰਹਿੰਦਾ ਹੈ, ਉਸ ਦੇ ਪਾਸ ਚਲਾ ਜਾ। ਹੁਣ ਮਰਦਾਨਾ ਦੁਕਾਨ ਤੇ ਪਹੁੰਚਿਆ। ਮਰਦਾਨੇ ਦੇ ਚਿਹਰੇ ਵੱਲ ਤੱਕ ਕੇ ਸਾਲਸ ਰਾਏ ਅੱਗੋਂ ਉੱਠ ਕੇ ਮਿਲਿਆ। ਬੜੇ ਪਿਆਰ ਤੇ ਸਤਿਕਾਰ ਨਾਲ ਕੁਰਸੀ ਤੇ ਬਿਠਾਇਆ ਤੇ ਪੁੱਛਿਆ, ਆਓ ਜੀ, ਕੀ ਹੁਕਮ ਹੈ? ਮਰਦਾਨਾ ਦੁਕਾਨ ਵੱਲ ਤੱਕ ਕੇ ਤੇ ਸੇਠ ਦੇ ਪਿਆਰ ਵੱਲ ਤੱਕ ਕੇ ਬੜਾ ਪ੍ਰਸੰਨ ਹੋਇਆ ਤੇ ਆਖਿਆ, ਸੇਠ ਜੀ, ਆਹ ਮੇਰੇ ਪਾਸ ਲਾਲ ਹੈ, ਇਸ ਨੂੰ ਮੈਂ ਵੇਚਣਾ ਚਾਹੁੰਦਾ ਹਾਂ। ਸਾਲਸ ਰਾਏ ਨੇ ਲਾਲ ਨੂੰ ਹੱਥ ਵਿੱਚ ਫੜਿਆ ਤੇ ਨੌਕਰ ਨੂੰ ਆਵਾਜ਼ ਦਿੱਤੀ, ਓ ਬੱਚਾ ਅਧਰਕਾ, ਚੌਂਕੀ ਨੂੰ ਧੋ ਕੇ ਉੱਪਰ ਸੋਹਣਾ ਕੱਪੜਾ ਪਾ ਕੇ ਮੇਰੇ ਅੱਗੇ ਰੱਖ। ਹੁਕਮ ਅਨੁਸਾਰ ਚੌਂਕੀ ਆ ਗਈ। ਸਾਲਸ ਰਾਏ ਨੇ ਚੌਂਕੀ ਦੇ ਉੱਪਰ ਲਾਲ ਰੱਖਿਆ। ਲਾਲ ਦੇ ਚਾਰ ਚੁਫੇਰੇ ਮਣੀਆਂ ਰੱਖੀਆਂ। ਮਣੀਆਂ ਦੇ ਵਿੱਚੋਂ ਲਾਲ ਦੀਆਂ ਕਿਰਨਾਂ ਤੱਕੀਆਂ। ਸਾਲਸ ਰਾਏ ਹੈਰਾਨ ਹੋ ਗਿਆ। ਅੰਦਰ ਜਾ ਕੇ ਇੱਕ ਥਾਲ ਦੇ ਵਿੱਚ 101 ਰੁਪਇਆ ਲਿਆ ਕੇ ਲਾਲ ਦੇ ਅੱਗੇ ਰੱਖਿਆ ਤੇ ਮੱਥਾ ਟੇਕ ਦਿੱਤਾ। ਹੱਥ ਜੋੜ ਕੇ ਮਰਦਾਨੇ ਨੂੰ ਕਿਹਾ, ਜੀ ਸਾਈਂ ਦੇ ਪਿਆਰਿਓ, ਇਸ ਲਾਲ ਦੀ ਮੇਰੇ ਪਾਸ ਕੀਮਤ ਨਹੀਂ ਹੈ। 7100 ਇਹ ਲਾਲ ਦੀ ਦਰਸ਼ਨ ਭੇਟਾ ਹੈ, ਇਹ ਤੁਸੀਂ ਪ੍ਰਵਾਨ ਕਰੋ। ਮਰਦਾਨੇ ਨੇ ਪੁੱਛਿਆ, ਇਸ ਦੀ ਕੀਮਤ ਕਿਤਨੀ ਕੁ ਹੈ? ਉੱਤਰ ਦਿੱਤਾ, ਸਾਈਂ ਦੇ ਪਿਆਰਿਆ, ਮੇਰੇ ਉਸਤਾਦ ਨੇ ਮੈਨੂੰ ਪੜ੍ਹਾਈ ਕਰਾਈ ਸੀ, ਲਾਲ ਦੀ ਪਰਖ ਮਣੀਆਂ ਤੋਂ ਹੁੰਦੀ ਹੈ। ਮਣੀਆਂ ਵੀ ਤਾਂ ਪਰਖ ਕਰ ਸਕਦੀਆਂ ਹਨ, ਜੇ ਮਣੀਆਂ ਵਿੱਚੋਂ ਲਾਲ ਦੀਆਂ ਕਿਰਨਾਂ ਗਿਣਤੀ ਵਿੱਚ ਆਉਣ ਤਾਂ। ਇਸ ਦੀਆਂ ਕਿਰਨਾਂ ਗਿਣਤੀ ਵਿੱਚ ਹੀ ਨਹੀਂ ਆਉਂਦੀਆਂ, ਕੀਮਤ ਕਿਵੇਂ ਪਾਈ ਜਾਵੇ? ਕੀਮਤ ਉਸ ਚੀਜ਼ ਦੀ ਹੁੰਦੀ ਹੈ ਜਿਹੜੀ ਚੀਜ਼ ਕਿਸੇ ਹੱਦ ਵਿੱਚ, ਭਾਵ ਕਿਸੇ ਦਾਇਰੇ ਵਿੱਚ ਬੰਦ ਹੋਵੇ। ਇਸ ਦੀਆਂ ਕਿਰਨਾਂ ਬੇਅੰਤ ਹਨ, ਇਸ ਕਾਰਨ ਇਸ ਦਾ ਮੁੱਲ ਜੇ ਸਾਰੇ ਖੰਡਾਂ ਬ੍ਰਹਮੰਡਾਂ ਦੇ ਹੀਰੇ ਲਾਲ ਜਵਾਹਰਾਤ ਇਕੱਠੇ ਕਰਕੇ ਪਾਈਏ, ਤਦ ਵੀ ਕੀਮਤ ਨਹੀਂ ਪੈ ਸਕਦੀ। ਸਾਲਸ ਰਾਏ ਨੇ ਕਿਹਾ, ਸਾਈਂ ਦੇ ਪਿਆਰਿਆ, ਮੇਰੇ ਉਸਤਾਦ ਨੇ ਕਿਹਾ ਸੀ ਕਿ ਇਹੋ ਜਿਹਾ ਬੇਕੀਮਤਾ ਲਾਲ ਭਗਵਾਨ ਵਿਸ਼ਨੂੰ ਦੇ ਗਲ ਵਿੱਚ ਹੁੰਦਾ ਹੈ, ਸੋ ਇਸ ਲਾਲ ਦੀ ਦਰਸ਼ਨ ਭੇਟਾ ਹੀ 101 ਰੁਪਿਆ ਹੈ। ਹੁਣ ਮਰਦਾਨਾ ਲਾਲ ਅਤੇ ਰੁਪਿਆ ਚੁੱਕ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਪਾਸ ਲਿਆਇਆ। ਅੱਗੇ ਰੱਖ ਕੇ ਮੱਥਾ ਟੇਕਿਆ ਤੇ ਬੇਨਤੀ ਕੀਤੀ, ਪਾਤਸ਼ਾਹ, ਧੰਨ ਤੂੰ ਹੈ ਤੇ ਧੰਨ ਤੇਰੀਆਂ ਦਾਤਾਂ ਹਨ। ਕੋਈ ਇੱਕ ਮੂਲੀ ਮੁੱਲ ਪਾ ਰਿਹਾ ਹੈ ਤੇ ਕੋਈ ਦਰਸ਼ਨ ਭੇਟ 7100 ਰੁਪਿਆ। ਅੱਗੋਂ ਹਜ਼ੂਰ ਨੇ ਕਿਹਾ, ਮਰਦਾਨਿਆ, ਵਿਣ ਗਾਹਕ ਗੁਣ ਵੇਚੀਏ ਤੋ ਗੁਣ ਸੈਗੋ ਜਾਏ, ਗੁਣ ਕਾ ਗਾਹਕ ਜੇ ਮਿਲੇ ਤੋ ਗੁਣ ਲਾਖ ਵਿਕਾਏ। ਭਾਈ ਨੰਦ ਲਾਲ ਜੀ, ਕਦਰ ਲਾਇਲ ਊ ਬਜੁਜ ਆਸ਼ਿਕ ਨਾ ਦਾਰਦ ਹੀਚ ਕਸ, ਕੀਮਤ ਯਾਕੂਤ ਦਾਨਦ ਚਸ਼ਮ ਗੋਹਰ ਬਾਰ ਮਾ। ਭਾਵ ਜਿਤਨਾ ਚਿਰ ਪਦਾਰਥ ਦਾ ਗਿਆਨ ਹੀ ਨਹੀਂ ਹੈ, ਉਸ ਦੀ ਕੀਮਤ ਦਾ ਕਿਵੇਂ ਪਤਾ ਲੱਗ ਸਕਦਾ ਹੈ? ਹੁਣ ਸਾਹਿਬ ਨੇ ਕਿਹਾ, ਮਰਦਾਨਿਆ, ਤੂੰ ਲਾਲਚ ਵਿੱਚ ਦੋ ਚੀਜ਼ਾਂ ਕਿਉਂ ਚੁੱਕ ਲਿਆਇਆ ਹੈ? ਇੱਕ ਚੀਜ਼ ਮੋੜ ਕੇ ਆ। ਮਰਦਾਨਾ ਸੱਤ ਬਚਨ ਕਰ ਸਾਲਸ ਰਾਏ ਪਾਸ ਫਿਰ ਗਿਆ ਤੇ ਕਿਹਾ, ਮੇਰੇ ਮਾਲਕ ਦਾ ਹੁਕਮ ਹੈ ਕਿ ਇੱਕ ਚੀਜ਼ ਵਾਪਸ ਲੈ ਲਓ। ਅੱਗੋਂ ਸਾਲਸ ਰਾਏ ਨੇ ਕਿਹਾ, ਸਾਈਂ ਲੋਕਾ, ਮੈਂ ਧਰਮੀ ਆਦਮੀ ਹਾਂ, ਮੈਂ ਤਾਂ ਆਪਣੇ ਮੁਰਸ਼ਦ ਦਾ ਹੁਕਮ ਮੰਨਿਆ ਹੈ। ਮਰਦਾਨੇ ਨੇ ਆ ਕੇ ਬਾਬੇ ਦੇ ਚਰਨਾਂ ਵਿੱਚ ਅਰਜ਼ ਕੀਤੀ। ਹਜ਼ੂਰ ਨੇ ਕਿਹਾ, ਮਰਦਾਨਿਆ, ਜੇ ਉਹ ਧਰਮੀ ਹੈ, ਆਪਣੇ ਮੁਰਸ਼ਦ ਦਾ ਹੁਕਮ ਮੰਨ ਬੈਠਾ ਹੈ, ਤੂੰ ਕਿਉਂ ਕੁਧਰਮੀ ਬਣਦਾ ਹੈ? ਤੂੰ ਵੀ ਆਪਣੇ ਮੁਰਸ਼ਦ ਦਾ ਹੁਕਮ ਮੰਨ ਤੇ ਵਾਪਸ ਦੇ ਆ। ਅੱਗੋਂ ਮਰਦਾਨੇ ਨੇ ਸੱਤ ਬਚਨ ਆਖ ਸਾਲਸ ਰਾਏ ਅੱਗੇ ਮਾਇਆ ਢੇਰ ਲਾ ਕੇ ਵਾਪਸ ਆਉਣ ਲੱਗਾ ਤਾਂ ਰਾਏ ਨੇ ਪੁੱਛਿਆ, ਰੱਬ ਦੇ ਪਿਆਰਿਆ, ਮੈਨੂੰ ਪਤਾ ਟਿਕਾਣਾ ਦੱਸ, ਤੇਰਾ ਮਾਲਕ ਕਿੱਥੇ ਬੈਠਾ ਹੈ? ਮਰਦਾਨੇ ਨੇ ਦੱਸਿਆ। ਰਾਏ ਨੇ ਨੌਕਰ ਅਧਰਕੇ ਨੂੰ ਕਿਹਾ, ਤੂੰ ਪ੍ਰਸ਼ਾਦ ਲੈ ਜਾ, ਬੇਨਤੀ ਕਰਕੇ ਕੁਝ ਵਕਤ ਮੰਗੀਂ, ਮੈਂ ਵੀ ਪ੍ਰਸ਼ਾਦਾ ਤਿਆਰ ਕਰਵਾ ਕੇ ਮਗਰੇ ਆ ਰਿਹਾ ਹਾਂ। ਜਿਸ ਦੇ ਪਾਸ ਐਡਾ ਬੇਕੀਮਤੀ ਲਾਲ ਹੈ, ਉਹ ਆਪ ਕਿੱਡਾ ਬੇਪਰਵਾਹ ਹੋਵੇਗਾ, ਉਸ ਦੇ ਦਰਸ਼ਨ ਕਰੀਏ। ਇਉਂ ਕਹਿ ਕੇ ਨੌਕਰ ਨੂੰ ਭੇਜ ਦਿੱਤਾ। ਪਿੱਛੋਂ ਪ੍ਰਸ਼ਾਦ ਤਿਆਰ ਕਰਵਾ ਕੇ ਆਪ ਸਿਰ ਪਰ ਚੁੱਕ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਪਾਸ ਪਹੁੰਚਿਆ। ਪ੍ਰਸ਼ਾਦ ਅੱਗੇ ਰੱਖ ਮੱਥਾ ਟੇਕਿਆ। ਜਦੋਂ ਸਿਰ ਚੁੱਕਿਆ ਤਾਂ ਇਹ ਕੁਝ ਵੇਖਿਆ, ਲਾਲ ਲਾਲ ਕੇ ਲਾਲ ਤੂੰ ਹੀ ਲਾਲ, ਭਾਵ ਜਿਹੋ ਜਿਹਾ ਲਾਲ ਤੱਕਿਆ ਸੀ, ਉਹੀ ਰੂਪ ਗੁਰੂ ਨਾਨਕ ਵਿੱਚੋਂ ਦਿਸਿਆ। ਹੁਣ ਬੇਨਤੀ ਕੀਤੀ, ਪਾਤਸ਼ਾਹ, ਪ੍ਰਸ਼ਾਦ ਛਕੋ। ਸਤਿਗੁਰੂ ਨੇ ਅੱਗੋਂ ਕਿਹਾ, ਸਾਲਸ ਰਾਏ, ਅਸੀਂ ਤਾਂ ਅਨੰਦ ਹਾਂ, ਸਾਡੀ ਤਾਂ ਇੱਛਾ ਨਹੀਂ ਹੈ। ਹੁਣ ਸਾਲਸ ਨੇ ਬੇਨਤੀ ਕੀਤੀ, ਜੀ ਸਾਡੀ ਇੱਛਾ ਪੂਰੀ ਕਰੋ। ਹਜ਼ੂਰ ਨੇ ਕਿਹਾ, ਜੇ ਤੂੰ ਆਪਣੀ ਇੱਛਾ ਪੂਰੀ ਕਰਨਾ ਚਾਹੁੰਦਾ ਹੈ ਤਾਂ ਆਪਣੇ ਨੌਕਰ ਅਧਰਕੇ ਦੇ ਪੈਰੀਂ ਪੈ ਜਾ, ਉਸ ਦੀ ਇੱਛਾ ਪੂਰੀ ਹੋ ਚੁੱਕੀ ਹੈ। ਸਗਲ ਇੱਛਾ ਜਪ ਪੁੰਨੀਆ, ਪ੍ਰਭ ਮੇਲੇ ਚਿਰੀ ਵਿਛੁੰਨਿਆ। ਭਾਵ ਸਾਲਸ ਰਾਏ, ਇਹ ਤੇਥੋਂ ਪਹਿਲੇ ਆਇਆ ਹੈ ਤੇ ਭਾਵਨਾ ਅਨੁਸਾਰ ਦਾਤ ਪਹਿਲੇ ਲੈ ਗਿਆ। ਇਹ ਬਚਨ ਜਦੋਂ ਸੁਣੇ, ਸਾਲਸ ਰਾਏ ਦੇ ਪੁੰਨ ਪ੍ਰਬਲ ਸੀ। ਝੱਟ ਸਮਝ ਆਈ ਕਿ ਇਹ ਇਮਤਿਹਾਨ ਦਾ ਪਰਚਾ ਪੈ ਰਿਹਾ ਹੈ। ਉਸੇ ਛਿਨ ਵਿੱਚ ਅਧਰਕੇ ਦੇ ਪੈਰੀਂ ਡਿੱਗ ਪਿਆ ਤੇ ਮੂੰਹੋਂ ਬਚਨ ਕੀਤਾ, ਪਾਤਸ਼ਾਹ, ਇਹ ਤਾਂ ਨੌਕਰ ਹੈ, ਪੁੱਤਰ ਹੈ, ਜੇ ਕੁੱਤੇ ਦੇ ਪੈਰੀਂ ਕਹੋ ਤਾਂ ਉਸ ਦੇ ਵੀ ਪੈਰੀਂ ਪੈਣ ਨੂੰ ਤਿਆਰ ਹਾਂ। ਜਦੋਂ ਇਹ ਲਫ਼ਜ਼ ਆਖੇ ਤਾਂ ਸਾਲਸ ਰਾਏ ਨੂੰ ਗਿਆਨ ਹੋ ਗਿਆ। ਇਹ ਕੁਝ ਨਜ਼ਰ ਆਇਆ। ਦੋਹਰਾ। ਲਾਲ ਤੂਹੀ ਲਾਲ ਤੂਹੀ, ਤੂਹੀ ਕਿਰਨ ਵਿੱਚ ਨੂਰ, ਜਲ ਥਲ ਮਹੀਅਲ ਪੂਰਿਆ, ਨਾਨਕ ਆਪ ਭਰਪੂਰ। ਹੁਣ ਸਾਲਸ ਰਾਏ ਅੱਖਾਂ ਮੀਟਦਾ ਹੈ, ਅੰਦਰ ਗੁਰੂ ਨਾਨਕ, ਜੇ ਅੱਖਾਂ ਖੋਲ੍ਹਦਾ ਹੈ ਤਾਂ ਬਾਹਰ ਗੁਰੂ ਨਾਨਕ। ਜਿੱਧਰ ਦੇਖਾਂ ਤੂਹੀਓ ਤੂੰ, ਤਾਣੇ ਭੇਟੇ ਇੱਕੋ ਰੂਹ। ਹੁਣ ਸਾਲਸ ਨੇ ਬੇਨਤੀ ਕੀਤੀ, ਜੀ ਆਪ ਪ੍ਰਸ਼ਾਦ ਛਕੋ, ਸੀਤ ਪ੍ਰਸ਼ਾਦ ਸਾਨੂੰ ਬਖਸ਼ੋ। ਹਜ਼ੂਰ ਨੇ ਬੇਨਤੀ ਪ੍ਰਵਾਨ ਕੀਤੀ, ਆਪ ਪ੍ਰਸ਼ਾਦ ਛਕਿਆ ਤਾਂ ਸੀਤ ਪ੍ਰਸ਼ਾਦ ਇਹਨਾਂ ਨੂੰ ਬਖਸ਼ਿਆ। ਸਾਲਸ ਰਾਏ ਨੂੰ ਹੋਰ ਰੰਗ ਚੜ੍ਹਿਆ। ਇਸ ਦੀ ਅਵਸਥਾ ਨੂੰ ਤੱਕ ਕੇ ਸਾਹਿਬ ਨੇ ਕਿਹਾ, ਸਾਲਸ ਰਾਏ, ਤੈਨੂੰ ਇਸ ਦੇਸ਼ ਦਾ ਸੰਤ ਬਣਾਇਆ ਹੈ। ਪੂਰਾ ਗੁਰ ਅਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ। ਹੁਣ ਸਾਹਿਬ ਨੇ ਹੁਕਮ ਦਿੱਤਾ, ਸਾਲਸ ਰਾਏ, ਜਿਤਨਾ ਚਿਰ ਤੇਰੀ ਉਮਰ ਹੈ, ਤੂੰ ਦੁਨੀਆ ਨੂੰ ਉਪਦੇਸ਼ ਦੇ ਅਤੇ ਇਸ ਦੇਸ਼ ਦੀ ਵਾਗਡੋਰ ਸੰਭਾਲ ਤੇ ਰੱਬ ਨਾਲ ਜੋੜ ਤੇ ਸਿੱਧੇ ਰਸਤੇ ਪਾ। ਪਰ ਤੇਥੋਂ ਬਾਅਦ ਇਸ ਤੇਰੇ ਨੌਕਰ ਅਧਰਕੇ ਦਾ ਹੱਕ ਹੈ, ਤੇਰੇ ਪੁੱਤਰਾਂ ਦਾ ਹੱਕ ਨਹੀਂ ਹੈ। ਤੂੰ ਅਧਰਕੇ ਨੂੰ ਗੱਦੀ ਦੇਣੀ ਹੋਵੇਗੀ। ਅੱਗੋਂ ਰਾਏ ਨੇ ਬੇਨਤੀ ਕੀਤੀ, ਗਰੀਬ ਨਿਵਾਜ, ਜਿਵੇਂ ਆਪ ਜੀ ਦਾ ਹੁਕਮ ਹੈ, ਉਸੇ ਤਰ੍ਹਾਂ ਹੋਵੇਗਾ। ਇਹ ਸਾਖੀ ਬਾਬਾ ਜੀ ਨੇ ਨਿਹਾਲ ਸਿੰਘ ਨੂੰ ਵਰਕਸ਼ਾਪ ਵਿੱਚ ਸੁਣਾਈ ਅਤੇ ਹੁਕਮ ਕੀਤਾ, ਨਿਹਾਲ ਸਿਆਂ, ਤੂੰ ਗੁਰੂ ਨਾਨਕ ਦੀ ਬਾਂਹ ਨਾ ਛੱਡੀਂ, ਤੈਨੂੰ ਕਿਸੇ ਪਦਾਰਥ ਦਾ ਘਾਟਾ ਨਹੀਂ ਰਹੇਗਾ। ਇਉਂ ਵਰ ਦੇ ਕੇ ਵਾਪਸ ਆਪਣੇ ਆਸਰ ਪਰ ਪਹੁੰਚੇ। ਇੱਥੇ ਕੁਝ ਸਮਾਂ ਦੇ ਕੇ ਵਾਪਸ ਕਲਕੱਤੇ ਚਲੇ ਗਏ। ਇਹ ਸਰਦਾਰ ਨਿਹਾਲ ਸਿੰਘ ਪਾਠੀਆਂ ਨਾਲ ਲੋਕਾਂ ਦੇ ਘਰਾਂ ਵਿੱਚ ਪਾਠ ਕਰਨ ਵੀ ਜਾਂਦਾ ਰਿਹਾ ਹੈ ਤੇ ਕੁਝ ਸਮਾਂ ਸੁਖਮਨੀ ਸਾਹਿਬ ਦੇ ਪਾਠ ਦੀ ਡਿਊਟੀ ਵਰਕਸ਼ਾਪ ਵਿੱਚ ਦਿੱਲੀ ਵੀ ਕੀਤੀ ਹੈ। ਪਾਠ ਤਾਂ ਹੋਰ ਪਾਠੀ ਵੀ ਬਹੁਤ ਕਰਦੇ ਸਨ, ਪਰ ਜੋ ਸਿਰਫ ਮਾਇਆ ਵਾਸਤੇ ਦੁਕਾਨਦਾਰੀ ਦੇ ਖਿਆਲ ਨਾਲ ਕਰੇ ਤਾਂ ਸਿਰਫ ਮਜ਼ਦੂਰੀ ਮਿਲ ਜਾਵੇਗੀ। ਜੇ ਸਮਝੇ ਕਿ ਰੋਟੀ ਨਿਰੰਕਾਰ ਨੇ ਦੇਣੀ ਹੈ, ਚਾਹੇ ਕਿਸੇ ਵਿਧ ਅਨੁਸਾਰ ਦੇਵੇ, ਤੇ ਗੁਰਬਾਣੀ ਤਨ ਮਨ ਕਰਕੇ ਪੜ੍ਹੇ ਤਾਂ ਗੁਰਬਾਣੀ ਦਾ ਮੁੱਲ ਹੀ ਕੋਈ ਨਹੀਂ।
ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਭਾਵ ਕਿਸੇ ਪਦਾਰਥ ਦਾ ਘਾਟਾ ਨਹੀਂ ਰਹਿੰਦਾ। ਸੋ ਇਸੇ ਪ੍ਰਕਾਰ ਬਾਬਾ ਜੀ ਦੀ ਕਿਰਪਾ ਦਾ ਸਦਕਾ ਨਿਹਾਲ ਸਿੰਘ ਨੂੰ ਰੰਗ ਲੱਗਾ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।